ਰੈਡੀ। ਨਮਸਕਾਰ। ਅਸੀਂ ਜਿਵੇਂ ਹਰ ਹਫਤੇ ਕੋਈ ਨਾ ਕੋਈ ਕਿਸੇ ਨਾ ਕਿਸੇ ਡਿਜ਼ੀਜ਼ ਤੇ ਗੱਲ ਕਰਦੇ ਹਾਂ ਜਾਂ ਕੁਛ ਕੋਈ ਬਿਮਾਰੀ ਦਾ ਹੱਲ ਲੱਭਣ ਵਾਸਤੇ ਕੋਈ ਹੱਲ ਕਰਦੇ ਹਾਂ। ਬੇਸਿਕਲੀ ਅੱਜ ਅਸੀਂ ਗੱਲ ਕਰਾਂਗੇ ਦੁਬਾਰਾ ਫਿਰ ਬਲੱਡ ਪ੍ਰੈਸ਼ਰ ਤੇ। ਜਿਹੜਾ ਬਲੱਡ ਪ੍ਰੈਸ਼ਰ ਰੂਟੀਨ 'ਚ ਕਈਆਂ ਦਾ ਬਿਲਕੁਲ ਕੰਟਰੋਲ ਨਹੀਂ ਹੁੰਦਾ, ਦੋ ਦੋ, ਤਿੰਨ ਤਿੰਨ, ਚਾਰ ਚਾਰ ਤਰ੍ਹਾਂ ਦੀਆਂ ਗੋਲੀਆਂ ਚੱਲਦੀਆਂ, ਲੇਕਿਨ ਬੀਪੀ ਉਹਨਾਂ ਦਾ ਫਿਰ ਵੀ ਕੰਟਰੋਲ ਨਹੀਂ ਹੁੰਦਾ, ਕਿਉਂਕਿ ਇਹ ਪ੍ਰੋਬਲਮ ਬਹੁਤ ਜ਼ਿਆਦਾ ਪਾਈ ਜਾਂਦੀ, ਕਿਉਂਕਿ ਆਮ ਲੋਕ ਵੀ ਇਸ ਚੀਜ਼ ਤੋਂ ਕਾਫੀ ਜ਼ਿਆਦਾ ਪਰੇਸ਼ਾਨ ਹੁੰਦੇ, ਉਹ ਡਾਕਟਰ ਵੀ ਚੇਂਜ ਕਰਦੇ ਰਹਿੰਦੇ, ਲੇਕਿਨ ਉਹਨਾਂ ਦਾ ਬੀਪੀ ਕੰਟਰੋਲ ਨਹੀਂ। ਔਰ ਸਰ, ਮਰੀਜ਼ਾਂ ਨੂੰ ਵੀ ਆਦਤ ਪੈ ਜਾਂਦੀ ਵੀ ਬੀਪੀ ਜ਼ਿਆਦਾ ਰਹਿਣ ਦੇ ਵਿੱਚ, ਉਹਨਾਂ ਨੂੰ ਵੀ ਲੱਗਦਾ ਵੀ ਬੀਪੀ ਯਾਰ ਵੀ ਮੇਰਾ ਰਹਿੰਦਾ ਹੀ ਇੰਨਾ ਜੀ।
ਬਿਲਕੁਲ। ਹਾਂਜੀ।
ਸਮਝਾਉਣ ਦੀ ਵੀ ਆਪਾਂ ਕੋਸ਼ਿਸ਼ ਕਰੀਏ ਤਾਂ ਵੀ ਉਹ ਕਹਿੰਦੇ ਵੀ ਨਹੀਂ, ਸਾਡਾ ਬੀਪੀ ਰਹਿੰਦਾ ਹੀ ਇੰਨਾ।
ਹਾਂਜੀ।
ਇਹ ਸਾਡੇ ਡਾਕਟਰ ਸਾਹਿਬ ਨੇ ਕਾਰਡੀਓਲੋਜਿਸਟ, ਉਹ ਵੀ ਸਾਡੇ ਡਾਕਟਰ ਸਾਹਿਬ ਨੇ ਕਾਰਡੀਓਲੋਜਿਸਟ। ਤੇ ਕਿਉਂਕਿ ਅਸੀਂ ਇਹਨਾਂ ਨਾਲ ਇਸ ਕਰਕੇ ਡਿਸਕਸ ਕਰ ਰਹੇ ਹਾਂ, ਪਿੱਛੇ ਅਸੀਂ ਇੱਕ ਕੇਸ ਹੁਣੇ ਰੀਸੈਂਟ, ਮੈਂ ਕਿਹਾ ਅੱਜ ਹੀ ਕੀਤਾ ਆਪਾਂ, ਹੈ ਨਾ ਸਰ? ਹਾਂ, ਅੱਜ ਵੀ ਕੀਤਾ ਹੈ ਡਾਕਟਰ ਸਾਹਿਬ।
ਹਾਂਜੀ, ਅੱਜ ਕੀਤਾ ਹੈ, ਪਹਿਲਾਂ ਵੀ ਕਰੇ ਆਪਣੇ
ਹਾਂ, ਪਹਿਲਾਂ ਵੀ ਕਰਿਆ, ਹਾਂ। ਤੇ ਉਹ ਅਸੀਂ ਤੁਹਾਨੂੰ ਆਪਣੀ ਗੱਲ ਦੇ ਵਿੱਚ ਵਿੱਚ ਵੀਡੀਓ ਵੀ ਇਹਦੇ ਵਿੱਚ ਸ਼ੇਅਰ ਕਰਾਂਗੇ ਤੁਹਾਨੂੰ ਵੀ ਕਿਵੇਂ ਪੇਸ਼ੈਂਟ ਦੀ ਨਾੜੀ ਬੰਦ ਸੀਗੀ। ਮਰੀਜ਼ ਤਾਂ ਸਰ ਜਿਹੜਾ ਤੁਸੀਂ ਕੀਤਾ ਹੈ, ਬੇਸਿਕਲੀ ਉਹ ਪੇਸ਼ੈਂਟ ਆਇਆ ਸੀ ਹਰਨੀਆ ਦਾ ਆਪਰੇਸ਼ਨ ਕਰਾਉਣ ਵਾਸਤੇ, ਤੇ ਸਾਡੇ ਕੋਲ ਹਰਨੀਆ ਦਾ ਆਪਰੇਸ਼ਨ ਕਰਾਉਣ ਵਾਸਤੇ ਪੇਸ਼ੈਂਟ ਆਇਆ, ਤੇ ਅਸੀਂ ਉਹਨੂੰ ਹਰਨੀਆ ਦੇ ਆਪਰੇਸ਼ਨ ਵਾਸਤੇ ਜਦੋਂ ਐਡਮਿਟ ਕੀਤਾ ਤੇ ਡਾਕਟਰ ਸਾਹਿਬ ਨੇ ਕਿਹਾ ਵੀ ਅੱਜ ਹੀ ਕਰ ਦਾਂਗੇ। ਜਦੋਂ ਉਹਦਾ ਬੀਪੀ ਦੇਖਿਆ, ਉਹਦਾ ਦੋ ਸੌ ਅੱਸੀ, ਦੋ ਸੌ ਤੀਹ, ਨੀਚੇ ਵਾਲਾ ਇੱਕ ਸੌ ਤੀਹ, ਇੱਕ ਸੌ ਵੀਹ, ਇੱਕ ਸੌ ਚਾਲੀ।
ਦੋ ਸੌ ਅੱਸੀ, ਦੋ ਸੌ ਸੱਤਰ
ਅਸੀਂ ਉਹਨੂੰ ਕੁਝ ਦਵਾਈਆਂ ਪਾ ਕੇ ਪਹਿਲੇ ਚਾਰ ਪੰਜ ਦਿਨ ਵਾਸਤੇ ਘਰੇ ਭੇਜਤਾ। ਡਾਕਟਰ ਸਾਹਿਬ ਨੇ, ਮੈਡੀਸਨ ਵਾਲਿਆਂ ਨੇ ਕਹਿੰਦੇ ਵੀ ਤੁਸੀਂ ਕੋਈ ਨਹੀਂ ਦਵਾਈ ਖਾਓ, ਇਹ ਤੋਂ ਬਾਅਦ ਤੁਹਾਡਾ ਫਿਰ ਆਪਰੇਸ਼ਨ ਕਰ। ਜਦੋਂ ਆਇਆ ਮੁੜ ਕੇ ਫਿਰ ਉਹਦਾ ਬੀਪੀ ਜ਼ਿਆਦਾ ਸੀਗਾ। ਤੇ ਫਿਰ ਅਸੀਂ ਮੈਡਮ ਕਹਿੰਦੇ ਸਰ ਵੀ ਮੈਡੀਸਨ ਵਾਲੇ ਡਾਕਟਰ ਸਾਹਿਬ ਕਹਿੰਦੇ ਸਾਡੇ ਵੀ, ਕਹਿੰਦੇ ਤੁਸੀਂ ਇਹਨੂੰ ਇੱਕ ਵਾਰੀ ਹਾਰਟ ਵਾਲੇ ਡਾਕਟਰ ਸਾਹਿਬ ਨੂੰ ਦਿਖਾਓ, ਤੇ ਕਿਉਂ ਨਾ ਆਪਾਂ ਕੋਈ ਹੋਰ ਪ੍ਰੋਬਲਮ ਨਾ ਇਹਨੂੰ ਬੀਪੀ ਵੀ ਹੋਰ ਕੋਈ ਰੀਜ਼ਨ ਹੋ ਸਕਦਾ। ਤੇ ਫਿਰ ਉਹ ਡਾਕਟਰ ਸਾਹਿਬ ਨੂੰ ਦਿਖਾਇਆ, ਤੇ ਫਿਰ ਡਾਕਟਰ ਸਾਹਿਬ ਨੇ ਉਹਦੀ ਫਿਰ ਐਂਜੀਓ ਕੀਤੀ। ਫਿਰ ਮੈਂ ਡਾਕਟਰ ਸਾਹਿਬ ਨੂੰ ਪੁੱਛਿਆ ਵੀ ਇਹਦਾ ਕੀ ਹਾਲ ਹੈ, ਬਾਕੀ ਡਾਕਟਰ ਸਾਹਿਬ ਦੱਸਣਗੇ ਵੀ ਕਿਵੇਂ ਕਿਵੇਂ ਉਹਦਾ ਕੀ ਕੀ ਕਰਨਾ ਚਾਹੀਦਾ ਆਪਾਂ ਨੂੰ। ਤੇ ਫਿਰ ਇਹਨਾਂ ਨੇ ਉਹਦੀ ਇੱਕ ਸੀਟੀ ਐਂਜੀਓ ਕੀਤੀ। ਉਹ ਤੋਂ ਬਾਅਦ ਫਿਰ ਅੱਜ ਅਸੀਂ ਇੱਕ ਸਟੰਟ ਪਾਇਆ ਉਹਨੇ। ਇੱਕ ਸਰ ਕੀ ਕੀਤਾ, ਦੋ ਇੱਕ ਪਾਇਆ, ਦੋ ਪਾਇਆ ਨਾ ਸਰ?
ਇੱਕ ਪਾਇਆ ਬਲੂਨ।
ਹਾਂ, ਇਹ ਸਰ ਕਿਉਂ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ?
ਦੇਖੋ, ਇਹ ਇਸ ਕੰਡੀਸ਼ਨ ਨੂੰ ਜਿਨ੍ਹਾਂ ਦਾ ਬੀਪੀ, ਇਹਨੂੰ ਕਹਿੰਦੇ ਰੈਜ਼ਿਸਟੈਂਸ ਰੈਜ਼ਿਸਟੈਂਟ ਹਾਈਪਰਟੈਂਸ਼ਨ, ਮਤਲਬ ਵੀ ਬਲੱਡ ਪ੍ਰੈਸ਼ਰ ਜਿਹੜਾ ਤੁਹਾਡਾ ਪਰਸਿਸਟੈਂਟਲੀ ਇੱਕ ਸੌ ਸੱਠ ਬਾਈ ਸੌ ਤੋਂ ਉੱਪਰ ਚੱਲ ਰਿਹਾ, ਡਿਸਪਾਈਟ ਜਿਹੜੀ ਆਪਣੀ ਗਾਈਡਲਾਈਨਸ ਰਿਕਮੈਂਡ ਕਰਦੀ ਕਿ ਵੀ ਆਪਾਂ ਜਿੰਨੀ ਵੀ ਮੈਕਸਿਮਮ ਟੋਲਰੇਟਡ ਡੋਜ਼ ਹੈ, ਉਸ ਦੇ ਬਾਵਜੂਦ ਵੀ ਆਪਾਂ ਕੰਬਾਈਨ ਕਰਕੇ ਵੀ ਤਾਂ ਵੀ ਦੇਖ ਲਿਆ, ਤੇ ਉਸ ਤੋਂ ਬਾਅਦ ਵੀ ਜੇ ਬੀਪੀ ਇੰਨਾ ਆਉਂਦਾ, ਉਹਨੂੰ ਰੈਜ਼ਿਸਟੈਂਟ ਹਾਈਪਰਟੈਂਸ਼ਨ ਵਰਡ ਯੂਜ਼ ਕਰਦੇ। ਹੁਣ ਇਹ ਜਿਹੜੇ ਪੇਸ਼ੈਂਟ ਸੀਗੇ, ਯੰਗ ਪੇਸ਼ੈਂਟ ਸੀਗੇ, ਕੁਝ ਪੰਤਾਲੀ ਪੰਜਾਹ ਇਅਰਸ ਦੀ ਏਜ ਦੀ ਸੀਗੀ। ਇਹ ਇਹਨਾਂ ਨੂੰ ਅਸੀਂ ਦੇਖਿਆ, he is basically totally asymptomatic, ਇਹਨੂੰ ਕੋਈ ਪ੍ਰੋਬਲਮ ਨਹੀਂ ਸੀਗੀ ਐਜ਼ ਸੱਚ। ਇਹਨਾਂ ਨੂੰ ਹਰਨੀਆ ਆਪਰੇਸ਼ਨ ਕਰਾਉਣ ਆਏ ਸੀਗੇ। ਅਸੀਂ ਦੇਖਿਆ ਇਹਨਾਂ ਦਾ ਬੀਪੀ ਜਦੇ ਐਮਰਜੈਂਸੀ ਸੀਗੇ, ਬੀਪੀ ਦੋ ਸੌ ਦੋ ਸੌ ਪੰਜਾਹ ਸਿਸਟੋਲਿਕ ਉੱਪਰਲਾ ਇੰਨਾ ਹਾਈ ਚੱਲ ਰਿਹਾ ਸੀਗਾ ਇਹਨਾਂ ਦਾ। ਚਲੋ ਕਈ ਵਾਰ ਟੈਨਸ਼ਨ, ਬਟ ਸਟਿਲ ਦੋ ਦੋ ਸੌ ਪੰਜਾਹ ਬੀਪੀ ਨਾਨ ਨਾਰਮਲ ਤੇ ਪੇਸ਼ੈਂਟ ਕੋਈ ਸਿੰਪਟਮਸ ਨਹੀਂ ਹੈ। ਫਿਰ ਅਸੀਂ ਅੱਗੇ ਇਹਨਾਂ ਨੂੰ ਇਵੈਲੂਏਟ ਕੀਤਾ ਹੈਗਾ, ਇਹਦੇ ਰੀਨਲ ਆਰਟਰੀ ਡੋਪਲਰ ਕਰਾਈ, ਕੁਛ ਐਂਡੋਕਰਾਈਨ ਦੇ ਜਿਵੇਂ ਟੈਸਟ ਹੈਗੇ ਆ, ਸੀਰਮ ਐਲਡੋਸਟੇਰੋਨ ਲੈਵਲਸ ਹੈਗੇ ਆ, ਤੇ ਅਸੀਂ ਬਾਕੀ ਜਿਹੜੇ ਕਿ ਕਹਿੰਦੇ ਫਿਊ ਇਹ ਚੀਜ਼ਾਂ ਆਲਦੋ ਸਿੰਪਟਮਸ ਨਹੀਂ ਸੀਗੇ, ਪਰ ਅਸੀਂ ਰੂਲ ਆਊਟ ਕਰਦੇ ਕਰਦੇ ਸਾਨੂੰ ਇੱਕ ਕਲੂ ਮਿਲਿਆ ਰੀਨਲ ਆਰਟਰੀ ਤੇ। ਉਹਦੇ ਵਿੱਚ ਉੱਪਰ ਉਹਨਾਂ ਨੇ ਕੈਰੋਟਿਡ ਜਿਹੜੀ ਰੀਨਲ ਆਰਟਰੀ ਸੀਗੀ, ਉਹਦੇ ਵਿੱਚ ਅਲਟਰਾਸਾਊਂਡ ਦੱਸਿਆ ਵੀ ਇਹਦੇ 'ਚ ਰੈਜ਼ਿਸਟੈਂਸ ਜਿਹੜਾ ਇੰਡੈਕਸ ਹੈ ਤਾਂ ਕਾਫੀ ਹਾਈ ਆ ਰਿਹਾ। ਫਿਰ ਅਸੀਂ ਅੱਗੇ ਇਹਨਾਂ ਨੂੰ ਸਮਝਾਇਆ ਤੇ ਅੱਗੇ ਫਿਰ ਅਸੀਂ ਸੀਟੀ ਰੀਨਲ ਐਂਜੀਓਗ੍ਰਾਫੀ ਕੀਤੀ, ਸੀਟੀ ਸਕੈਨ। ਉਹਦੇ ਵਿੱਚ ਦੇਖਿਆ ਕਿ ਜਿਹੜੀ ਇਹਨਾਂ ਦੀ ਦੋਨੇ ਆਰਟਰੀਜ਼ ਦੇ ਵਿੱਚ, ਇੱਕ ਦੇ ਵਿੱਚ ਤਾਂ ਬਹੁਤ ਹੀ ਕ੍ਰਿਟੀਕਲ ਹੈ ਜੀ, ਲਗਾ ਲਓ ਕੁਝ ਪਚਾਨਵੇਂ ਨੜਿਨਵੇਂ ਪਰਸੈਂਟ ਬਲੌਕ ਸੀਗਾ, ਦੂਸਰੀ ਫਿਰ ਵੀ ਇਹਦੇ ਸੱਤਰ ਤੋਂ ਅੱਸੀ ਪਰਸੈਂਟ ਬਲੌਕ ਸੀਗੀ। ਤੇ ਪੇਸ਼ੈਂਟ ਪੂਰੀ ਹਾਇਰ ਮੈਡੀਸਿਨ ਜਿਹਨੂੰ ਲਗਾ ਲਓ ਬੀਟਾ ਬਲੌਕਰਸ ਚੱਲ ਰਹੇ ਹੈ, ਏ ਆਰ ਬੀਸ ਚੱਲ ਰਹੇ ਹੈਗੀਆਂ, ਉਹਨਾਂ ਨੂੰ ਹੋਰ ਮਲਟੀਪਲ ਮਿਨੀ, ਮਤਲਬ ਜਿੰਨੀ ਵੀ ਆਪਾਂ ਮੈਡੀਸਿਨ ਦੇ ਸਕਦੇ ਹਾਂ ਚੱਲ। ਫਿਰ ਅਸੀਂ ਇਹਨਾਂ ਨੂੰ ਕਾਉਂਸਲ ਕਰਕੇ ਅੱਜ ਜਦ ਐਂਜੀਓਗ੍ਰਾਫੀ ਕੀਤੀ ਇਹਨਾਂ ਦੀ, ਉਹਦੇ ਵਿੱਚ ਜਿਹੜੀ ਲੈਫਟ ਰੀਨਲ ਸੀ, ਮੈਂ ਤੁਹਾਨੂੰ ਵੀਡੀਓ ਵੀ ਦਿਖਾਵਾਂਗੇ, ਉਹਦੀ ਆਊਗੀ, ਡਿਸਪਲੇ 'ਚ ਆਊਗੀ। ਉਹਦੇ ਵਿੱਚ ਲੈਫਟ ਰੀਨਲ ਆਰਟਰੀ ਜਿਹੜੀ ਪ੍ਰੋਕਸੀ ਆਸਟੀਓ ਪ੍ਰੋਕਸੀਮਲ ਤੋਂ ਨੜਿਨਵੇਂ ਪਰਸੈਂਟ ਬਲੌਕ ਹੈ, ਤੇ ਉਹ ਕਰਦੇ ਹੋਏ ਵੀ ਇੰਨੀ ਡਿਫਿਕਲਟੀ, ਉਹ ਮਤਲਬ ਉਹਦੀ ਵਾਇਰਿੰਗ ਕੈਲਸੀਫਾਈਡ ਲੀਜਨ ਸੀਗੀ, ਉਹ ਵਾਇਰਿੰਗ ਕਰਦੇ ਕਰਦੇ ਵੀ ਸਾਨੂੰ ਬਹੁਤ ਟਾਈਮ ਉਸ 'ਚ ਲੱਗਿਆ ਤੇ ਅਲਟੀਮੇਟਲੀ ਬਹੁਤ ਵਧੀਆ ਅਸੀਂ ਉਹਨੂੰ ਅਚੀਵ ਕਰ ਲਿਆ ਆਪਣਾ ਫਲੋ। ਸੱਤ ਬਾਈ ਬਾਰਾਂ ਦਾ ਅਸੀਂ ਅਠਾਰਾਂ ਦਾ ਸਟੈਂਟ ਲਗਾਇਆ ਉਹਦੇ 'ਚ, ਤੇ ਇਮੀਡੀਏਟਲੀ ਮੈਂ ਕਹਿੰਦਾ ਹੁਣ ਦੋ ਘੰਟੇ ਹੋ ਗਏ ਪੇਸ਼ੈਂਟ ਨੂੰ ਸਾਨੂੰ ਕੀਤੇ ਨੂੰ, ਤੇ ਉਹਦਾ ਬੀਪੀ ਜਿਹੜਾ ਇਨੀਸ਼ੀਅਲੀ ਕਰਦੇ ਵੀ ਵੀ ਸਰ ਦੋ ਸੌ ਸੱਠ ਤੋਂ ਸੱਤਰ ਤੱਕ ਚੱਲ ਰਿਹਾ ਸੀਗਾ ਸਿਸਟੋਲਿਕ ਤੇ ਇੱਕ ਸੌ ਚਾਲੀ ਤੋਂ ਪੰਤਾਲੀ ਦਾ ਡਾਇਸਟੋਲਿਕ ਪ੍ਰੈਸ਼ਰ, ਤੇ ਪੇਸ਼ੈਂਟ ਟੋਟਲੀ ਐਸਿੰਪਟੋਮੈਟਿਕ ਸੀਗਾ ਉਹ ਪੇਸ਼ੈਂਟ। ਕਹਿਣ ਦਾ ਮਤਲਬ ਹੈ ਕਿ ਵੀ ਮੈਡੀਸਿਨ ਲੈ ਰਹੇ ਆ, ਫਿਰ ਬੀਪੀ ਸਟਿਲ ਹਾਈ ਹੈ, ਬਟ ਪੇਸ਼ੈਂਟ ਕੋਈ ਸਿੰਪਟਮ ਨਹੀਂ ਸੀਗੇ। ਹੁਣ ਇਸ ਕਰਨ ਤੋਂ ਬਾਅਦ ਅਸੀਂ ਦੇਖਿਆ ਕਿ ਉਹਨਾਂ ਨੂੰ ਐਂਟੀਜਨ ਇਨਫਿਊਜ਼ਨ ਤੇ ਰੱਖਿਆ, ਉਹ ਤੋਂ ਬਾਅਦ ਹੁਣ ਇਹਦਾ ਬੀਪੀ ਇੱਕ ਸੌ ਸੱਤਰ ਅੱਸੀ ਤੱਕ ਆ ਗਿਆ। ਬਟ ਵਿਦ ਟਾਈਮ ਅਸੀਂ ਹੌਲੀ ਹੌਲੀ ਇਹਨਾਂ ਦੀ ਮੈਡੀਸਿਨਸ ਵੀ ਘਟਾਵਾਂਗੇ ਤੇ ਬਾਕੀ ਕੰਟਰੋਲ ਚ ਆ ਜਾਏਗਾ ਬੀਪੀ। ਕਹਿਣ ਦਾ ਮਤਲਬ ਇਹ ਹੈ ਵੀ ਕਈ ਵਾਰ ਪੇਸ਼ੈਂਟ ਇੰਨੀ ਮਤਲਬ ਮੈਡੀਸਿਨ ਆਪਾਂ ਨਾਰਮਲ ਫਿਜ਼ੀਸ਼ੀਅਨ ਕਿਆ ਹੁੰਦਾ ਕਿ ਵੀ ਚਲੋ ਇੱਕ ਇੱਕ ਬਲੱਡ ਪ੍ਰੈਸ਼ਰ ਦੀ ਗੋਲੀ ਨਾਲ ਕੰਟਰੋਲ ਨਹੀਂ ਆ, ਫਿਰ ਦੂਸਰੀ ਐਡ ਆਨ ਕਰ ਦਿੰਦੇ ਆ, ਫਿਰ ਤੀਸਰੀ ਕਰ ਦਿੰਦੇ ਆ, ਉਹ ਤੋਂ ਬਾਅਦ ਹਾਇਰ ਡੋਜ਼ ਕਰ ਦਿੰਦੇ ਆ। ਮਤਲਬ ਕਰਦੇ ਕਰਦੇ ਮਤਲਬ ਇਹਨਾਂ ਚੀਜ਼ਾਂ ਦਾ ਆਪਾਂ ਬਾਕੀ ਟੈਸਟ ਜਿਹੜੇ ਵੈਲਿਊਏਸ਼ਨ ਹੈ, ਸੈਕੰਡਰੀ ਕਾਜ਼ਿਜ਼ ਆਫ ਹਾਈਪਰਟੈਂਸ਼ਨ, ਉਹ ਮਿਸ ਕਰ ਜਾਂਦੇ ਆ। ਜਿਹੜੀ ਵੀ ਐਂਡੋਕਰਾਈਨ ਕਾਜ਼ਿਜ਼ ਹੈ, ਕਿ ਹਾਰਮੋਨਲ ਕਾਰਨ ਉਹਦੀ ਬੀਪੀ ਹਾਈ ਹੈ, ਜਿਵੇਂ ਇਸ ਕੇਸ ਦੇ ਵਿੱਚ ਕੋਈ ਰੀਨਲ ਆਰਟਰੀ ਸਟੈਨੋਸਿਸ, ਜਿਹੜੇ ਵੀ ਬੜਾ ਕਾਮਨ ਮੈਂ ਦੇਖਿਆ, ਅਸੀਂ ਘੱਟੋ ਘੱਟ ਅੱਠ ਦਸ ਕੇਸ ਇਹੋ ਜਿਹੇ ਕਰ ਚੁੱਕੇ ਹਾਂ ਇੱਥੇ ਵੀ ਯੰਗ ਪੇਸ਼ੈਂਟ ਦੇ ਵਿੱਚ, ਜਿਹਨਾਂ 'ਚ ਅਸੀਂ ਦੇਖਿਆ ਗਿਆ ਵੀ ਰੀਨਲ ਆਰਟਰੀ ਦੀ ਬਲੌਕੇਜ ਕਰੋ ਤੇ ਉਹ ਆ ਪੇਸ਼ੈਂਟ ਬਿਲਕੁਲ ਹੀ ਇੱਕ ਇੱਕ ਸਿੰਗਲ ਮੈਡੀਸਿਨ ਤੇ ਆ ਜਾਂਦਾ ਪੇਸ਼ੈਂਟ।
ਹਾਂ ਹਾਂ ਬਿਲਕੁਲ।
ਤੇ ਕਈ ਪੇਸ਼ੈਂਟ ਦਾ ਚਲੋ ਫੋਲੋ ਤੇ ਆਉਣਗੇ, ਫਿਰ ਦਿਖਾਣ ਨਹੀਂ ਆਉਂਦੇ ਸਾਨੂੰ, ਉਹਦਾ ਚਲੋ ਉਹ ਨਹੀਂ ਹੈ। ਬਟ I think we any patient ਜਿਨ੍ਹਾਂ ਦਾ ਯੰਗ ਪੇਸ਼ੈਂਟ ਹੈ, ਕੁਝ ਹੋਰ ਸਿੰਪਟਮਸ ਹੈ, ਲਾਈਕ ਪੈਲਪੀਟੇਸ਼ਨਸ ਹੈ, ਐਪੀਸੋਡਿਕ ਉਹਨੂੰ ਸਿੰਪਟਮਸ ਰਹਿੰਦੇ ਆ ਬ੍ਰੈਥਲੈਸਨੈਸ ਦੇ, ਸਾਹ ਚੜ੍ਹਦਾ ਹੈ, ਕੋਈ ਪਲਮਨਰੀ ਐਡੀਮਾ ਪੇਸ਼ੈਂਟ ਜਾਂਦਾ ਹੈ, ਤੇ ਇਹੋ ਜਿਹੇ ਸਿੰਪਟਮਸ ਆਉਂਦੇ ਆ, ਆਪਾਂ ਨੂੰ ਇੱਕ ਰੀਨਲ ਆਰਟਰੀ ਸਟੈਨੋਸਿਸ ਇੱਕ ਬੈਕਅਪ ਤੇ ਆਪਣਾ ਡਾਇਗਨੋਸਿਸ ਜ਼ਰੂਰ ਰੱਖਣਾ ਚਾਹੀਦਾ। ਤੇ ਫਿਓਕ੍ਰੋਮੋਸਾਈਟੋਮਾ ਵੀ ਇੱਕ ਵਧੀਆ ਯੰਗ ਪੇਸ਼ੈਂਟ ਦੇ ਵਿੱਚ ਆਪਾਂ ਦੇਖਿਆ ਗਿਆ ਇਹਨਾਂ 'ਚ ਇਹ ਕਾਮਨ ਹੁੰਦਾ।
ਇਹ ਬੀਪੀ ਦਾ ਮਤਲਬ ਆਮ ਕਈ ਕਾਰਨ ਹੁੰਦੇ ਨੇ ਕਹਿੰਦੇ।
ਬੀਪੀ ਦੇ ਦੇਖੋ, ਬਲੱਡ ਪ੍ਰੈਸ਼ਰ ਦੇ ਤਾਂ ਆਪਾਂ ਦੇਖਿਆ ਅੱਜ ਕੱਲ, ਮੈਂ ਕਹਿੰਦਾ every one out of four patient ਜਿਹੜੇ ਅਸੀਂ ਦੇਖਦੇ ਹਾਂ ਜਾਂ ਜਿਹੜੇ ਪੇਸ਼ੈਂਟ ਆਉਂਦੇ ਸਾਡੀ ਓਪੀਡੀ, ਉਹਨਾਂ ਦਾ ਬੀਪੀ ਇੱਕ ਸੌ ਅਠੱਤੀ, ਇੱਕ ਸੌ ਚਾਲੀ, ਮਤਲਬ they are all are pre hypertension ਔਰ ਹਾਈਪਰਟੈਂਸ਼ਨ ਸਟੇਜ 'ਚ ਹੈਗੇ ਆ। ਮਲਟੀਪਲ ਕਾਰਨਸ ਹੈਗੇ ਆ ਬਲੱਡ ਪ੍ਰੈਸ਼ਰ ਦੇ, ਸਿਡੈਂਟਰੀ ਲਾਈਫ ਸਟਾਈਲ ਹੈ, ਆਪਣਾ ਵੈਸਟਰਨਾਈਜੇਸ਼ਨ ਡਾਈਟ ਕੀਤੀ ਹੋਈ ਆਪਾਂ, ਜਿਵੇਂ ਜੰਕ ਫੂਡਸ ਇੰਨਾ ਖਾ ਰਹੇ ਹਾਂ ਅੱਜ ਕੱਲ੍ਹ, ਸਾਲਟ ਇਨਟੇਕ ਆਪਣੀ ਬਾਡੀ 'ਚ ਬੇਸਿਕਲੀ ਬਹੁਤ ਜ਼ਿਆਦਾ ਹੋ ਗਿਆ, ਤੇ ਕੰਜ਼ੰਪਸ਼ਨ ਆਫ ਜਿਹੜੇ ਆਪਣਾ ਆਇਲੀ ਫੂਡਸ ਹੈ, ਇਹ can foods ਆਪਾਂ ਜਿਹੜੇ ਲੈਂਦੇ ਆ, ਇਹ ਸਾਰੇ ਇੱਕ ਤੇ ਐਕਸਰਸਾਈਜ਼ ਆਪਾਂ ਨੂੰ ਪਤਾ ਹੀ ਇੰਨੇ ਬਿਜ਼ੀ ਸ਼ਡਿਊਲ ਦਾ ਸਾਰਿਆਂ ਦੇ ਵੀ ਆਪਾਂ ਐਕਸਰਸਾਈਜ਼ ਬਿਲਕੁਲ ਹੀ ਮਤਲਬ ਆਪਣਾ ਜ਼ੀਰੋ ਲੈਵਲ ਐਕਟੀਵਿਟੀਜ਼ ਆ। ਸੋ ਇਹ ਸਾਰੇ ਤੇ plus stress, smoking, alcohol, all ਜਿੰਨੇ ਵੀ ਇਹ ਫੈਕਟਰਸ ਹੈਗੇ ਆ, ਇਹ ਸਾਰੇ ਕੰਟਰੀਬਿਊਟ ਕਰਦੇ ਆ ਹਾਈਪਰਟੈਂਸ਼ਨ ਨੂੰ। ਤੇ ਇਹੀ ਇੱਕ ਮੇਜਰ ਮੈਜੋਰਿਟੀ ਕਾਰਨ ਹੈ ਕਿ ਵੀ ਡਾਇਬੀਟੀਜ਼ ਤੋਂ ਬਾਅਦ ਆਪਾਂ ਜਿਹੜਾ ਹਾਈਪਰਟੈਂਸ਼ਨ ਹੈ, ਮੋਸਟ ਕਾਮਨ ਲੀਡਿੰਗ ਆਪਣੀ ਇਹ ਪ੍ਰੋਬਲਮ ਬਣ ਰਹੀ ਹੈ ਇੰਡੀਆ ਵਿੱਚ।
ਮਤਲਬ ਕਰਾ ਲੈਣਾ ਚਾਹੀਦਾ ਹੈ ਸਰ। ਹਾਂ,
ਬਿਲਕੁਲ ਇਵੈਲੂਏਟ ਪ੍ਰੋਪਰ ਉਸ ਨਾਲ ਹੋਣਾ ਚਾਹੀਦਾ।
ਇਹ ਡਾਕਟਰ ਸਾਹਿਬ, ਕਾਰਨ ਕੀ ਹੁੰਦਾ ਵੀ ਜਿਵੇਂ ਆਰਟਰੀ ਦੇ ਵਿੱਚ ਆ ਜਾਂਦਾ ਹੈ ਕੋਈ ਨਾ ਕੋਈ, ਮਤਲਬ ਜਿਵੇਂ ਬਲੋਕੇਜ ਆ ਜਾਂਦੀ, ਹੋਰ ਕੀ ਕਾਰਨ ਸਰ? ਮਤਲਬ ਇਹੀ ਕਾਰਨ ਹੈ ਮਤਲਬ ਵੀ?
ਹੋਰ ਤਾਂ ਹਾਂਜੀ, ਉਹ ਬੇਸਿਕਲੀ ਤਾਂ ਪਲਾਕ ਵਗੈਰਾ ਜਿਹੜਾ ਹੈ ਉਹ ਫਾਰਮੇਸ਼ਨ ਹੋ ਜਾਂਦੀ ਹੈ ਬਾਈ ਏਜ।
ਹੂੰ
ਬਾਕੀ ਜਿਸ ਤਰ੍ਹਾਂ ਡਾਕਟਰ ਸਾਹਿਬ ਕਹਿ ਰਹੇ ਵੀ ਸਾਲਟ ਇਨਟੇਕ, ਸਾਡੇ ਇੱਥੇ ਮੋਸਟਲੀ ਬੰਦੇ ਵੈਸੇ ਹੀ ਪਿੰਡਾਂ ਦੇ ਇਲਾਕੇ 'ਚ ਵੈਸੇ ਜ਼ਿਆਦਾ ਲੂਣ ਖਾਣਾ ਪਸੰਦ ਕਰਦੇ ਆ, ਪਲੱਸ ਤੁਸੀਂ ਉਸ ਤੋਂ ਇਲਾਵਾ ਅਚਾਰ ਵੀ ਲੋਕੀ ਲੈ ਲੈਂਦੇ ਆ, ਹੋਰ ਉਹ ਜ਼ਿਆਦਾ ਉਹ ਵੀ ਨਮਕ ਜ਼ਿਆਦਾ ਹੁੰਦਾ, ਉਹ ਜ਼ਿਆਦਾ ਗੌਰ ਨਹੀਂ ਕਰਦੇ ਵੀ ਇਹ ਨਾਰਮਲ ਹੀ ਹੈ।
ਹੂੰ ਹੂੰ ਹਾਂ, ਉਹ 'ਚ ਵੀ ਨਮਕ ਜ਼ਿਆਦਾ ਹੁੰਦਾ। ਹਾਂ,
ਤਾਂ ਇਸ ਕਰਕੇ ਉਸ ਤੋਂ ਇਲਾਵਾ ਫਿਰ ਸਾਨੂੰ ਐਡਰੀਨਲ ਟਿਊਮਰਸ ਵਗੈਰਾ ਵੀ ਜਿਹੜੇ ਹੈਗੇ ਆ, ਉਹ ਵੀ ਰੂਲ ਆਊਟ ਕਰ ਲੈਣਾ ਚਾਹੀਦਾ। ਜਿਵੇਂ ਡਾਕਟਰ ਸਾਹਿਬ ਫਿਓਕਰੋਮੋਸਾਈਟੋਮਾ ਦਾ ਕਹਿ ਰਹੇ ਆ, twenty four hour urine collection ਕਰਕੇ ਉਹਦਾ ਰੂਲ ਆਊਟ ਹੋ ਜਾਂਦਾ। ਜਿਵੇਂ ਤੁਹਾਡਾ ਮੈਟਾਨੈਫਰਿਨ ਲੈਵਲਸ ਵਗੈਰਾ ਉਹ ਉਹ ਤਾਂ ਦੇਖ ਲੈਣਾ ਚਾਹੀਦੇ ਆ। ਹੋਰ ਉਸ ਤੋਂ ਇਲਾਵਾ ਜਿਵੇਂ ਸੈਡੈਂਟਰੀ ਲਾਈਫ ਸਟਾਈਲ ਹੈਗੀ ਹੈ, ਸਮੋਕਿੰਗ ਹੈ, ਅਲਕੋਹਲ ਟੇਕ ਹੈ, ਹੋਰ ਐਕਸਰਸਾਈਜ਼ ਨਹੀਂ ਕਰਨਾ, ਇਹ ਸਾਰਾ ਕੁਝ ਮਤਲਬ।
ਪਹਿਲੇ ਕੀ ਪਹਿਲੇ ਰੇਨਲ ਡੋਪਲਰ ਕਰਾਉਣਾ ਚਾਹੀਦਾ ਆਪਾਂ ਨੂੰ ਜੇ ਪੇਸ਼ੈਂਟ ਦਾ ਬੀਪੀ ਜ਼ਿਆਦਾ ਹੈ?
ਹਾਂ, ਕੋਈ ਯੰਗ ਪੇਸ਼ੈਂਟ ਜਿਵੇਂ ਕੋਈ ਰੈਜ਼ਿਸਟੈਂਸ ਆਪਾਂ ਦੇਖ ਰਹੇ ਹਾਂ ਵੀ ਮੈਡੀਸਿਨ ਦੇ ਬਾਵਜੂਦ ਵੀ ਹਾਈ ਬਲੱਡ ਪ੍ਰੈਸ਼ਰ ਚੱਲ ਰਿਹਾ, ਇੱਕ ਸਿੰਪਲ ਟੈਸਟ ਅਲਟਰਾਸਾਊਂਡ ਦੀ ਤਰ੍ਹਾਂ ਹੁੰਦਾ, ਰੀਨਲ ਡੋਪਲਰ ਕਰਾਓ, ਉਹਦੇ ਵਿੱਚ ਕਲੀਅਰ ਹੋ ਜਾਂਦਾ ਵੀ ਉਹਦੇ ਵਿੱਚ ਆਪਾਂ ਨੂੰ ਇੱਕ ਜਿਹੜਾ ਰੈਜ਼ਿਸਟੈਂਸ ਇੰਡੈਕਸ ਉਹ ਪਤਾ ਲੱਗ ਜਾਂਦਾ।
ਨਹੀਂ, ਉਹ ਤਾਂ ਸਭ ਤੋਂ ਪਹਿਲਾਂ ਤਾਂ
ਜੇ ਉਹ ਹਾਈ ਆਂਦਾ ਪਿਆ, it means we resistance ਹੈ, ਜਿਹੜੀ
ਉਹ ਤੋਂ ਬਾਅਦ
ਕਿਤੇ ਰੁਕਾਵਟ ਹੈ।
ਰੇਸ਼ੋ ਹੈ, ਜਿਹੜੀ ਸਿਸਟੋਲਿਕ ਡਾਇਸਟੋਲਿਕ ਦੀ ਰੇਸ਼ੋ ਆਉਂਦੀ ਹੈ ਨਾ, ਇਹਦਾ ਮਤਲਬ ਇਹ ਸ਼ੋ ਕਰਦਾ ਕਿ ਉਹਦੇ ਵਿੱਚ ਪ੍ਰੈਸ਼ਰ ਹੈ ਤੇ ਕੋਈ ਨਾ ਕੋਈ ਰੁਕਾਵਟ ਹੈ ਜਿਹਦੇ ਕਾਰਨ ਕਿਡਨੀ 'ਚ ਬਲੱਡ ਪ੍ਰੋਪਰ ਨਹੀਂ ਜਾ ਰਿਹਾ, ਸਰਕੂਲੇਸ਼ਨ ਨਹੀਂ ਹੋ ਰਹੀ ਤੇ ਉਹ ਰੈਜ਼ਿਸਟੈਂਸ ਕਾਰਨ ਹੈ।
ਹਾਂ, ਮਤਲਬ ਰੇਨਲ ਡੋਪਲਰ ਨਾਲ ਕਾਫੀ ਹੱਦ ਤੱਕ ਪਤਾ ਲੱਗ ਜਾਂਦਾ।
ਹਰ ਪਤਾ ਲੱਗ
ਹਾਂ, ਪਰ ਪਰ ਈਸੀਜੀ ਔਰ ਇਕੋ ਵੀ ਜ਼ਰੂਰੀ ਹੈ। ਜਿਵੇਂ ਇਸ ਪੇਸ਼ੈਂਟ 'ਚ ਵੀ ਐਲਵੀਐਚ ਹੈਗਾ, ਹਾਈਪਰਟ੍ਰੋਫੀ ਹੈਗੀ ਹੈ, ਔਰ ਇਕੋ 'ਚ ਵੀ ਉਹ ਸ਼ੋਅ ਕਰ ਰਹੀ ਹੈ, ਜਿਹੜੇ ਕਿ ਦੋਨੋਂ ਚੀਜ਼ਾਂ ਸਾਈਡ ਬਾਈ ਸਾਈਡ ਦੋਨੋਂ ਚੀਜ਼ਾਂ ਜ਼ਰੂਰੀ
ਹੂੰ ਇੱਕੋ ਹੀ ਹੈ। ਬੇਸਿਕ ਆ ਸਾਰੇ ਸਾਰੇ ਨਾਨ ਇਨਵੇਸਿਵ ਟੈਸਟ ਹਨ, ਜਿਹਦੇ ਕਾਰਨ ਮਤਲਬ ਨਾਨ ਇਨਵੇਸਿਵ ਮਤਲਬ ਵੀ ਕੋਈ ਕਿਸੇ ਤੇ ਆਪਾਂ ਨੇ ਕੋਈ ਕੋਈ ਇੰਜੈਕਸ਼ਨ ਨਹੀਂ ਲਗਾਉਣਾ, ਕੋਈ ਸੁੰਨ ਨਹੀਂ ਕਰਨਾ ਜਾਂ ਕੋਈ ਮਤਲਬ ਚੀਰ ਫਾੜ ਵਾਲਾ ਕੰਮ ਨਹੀਂ, ਸਿਰਫ ਨਾਨ ਇਨਵੇਸਿਵ ਅਲਟਰਾਸਾਊਂਡ ਦੀ ਤਰ੍ਹਾਂ ਹੀ ਇਹ ਟੈਸਟ ਹੋ ਜਾਂਦੀ ਹੈ ਜਿਹਦੇ 'ਚ ਆਪਾਂ ਡਾਇਗਨੋਸ ਕਰਦੇ। ਇਵਨ ਸੀਟੀ ਰੀਨਲ ਐਂਜੀਓ 'ਚ ਵੀ ਜਿਵੇਂ ਇਸ ਪੇਸ਼ੈਂਟ 'ਚ ਅਸੀਂ ਕੀਤਾ ਹੈਗਾ, ਅਸੀਂ ਪਹਿਲਾਂ ਆਪਣਾ ਸਾਨੂੰ ਜੇ ਸ਼ੱਕ ਹੋਇਆ ਫਿਰ ਅਸੀਂ ਸੀਟੀ ਰੀਨਲ ਐਂਜੀਓ ਕਰਿਆ, ਜਿਸ 'ਚ ਉਹਨੇ ਕਲੀਅਰ ਕੱਟ ਦੱਸਤਾ ਕਿ ਵੀ ਉਹਦੇ ਵਿੱਚ ਬਲੌਕੇਜ ਹੈਗੀ ਹੈ। ਉਸ ਤੋਂ ਬਾਅਦ ਅਸੀਂ ਆਪਣਾ ਇਨਵੇਸਿਵ ਕਰਕੇ ਉਹਦੇ ਵਿੱਚ ਰੀਨਲ ਦੇ ਅੰਦਰੂਨੀ ਜਾ ਕੇ ਉਹਨੂੰ ਸਟੈਂਟ ਕੀਤਾ।
ਕੰਟੀਨਿਊ ਕਰਨਾ।
ਸੋ ਜਿਵੇਂ ਡਾਕਟਰ ਸਾਹਿਬ ਉਹਨਾਂ ਨੇ ਦੱਸਿਆ ਹੈ, ਬੇਸਿਕਲੀ ਬਲੱਡ ਪ੍ਰੈਸ਼ਰ ਦਾ ਜਾਂ ਹਾਰਟ ਅਟੈਕ ਦੇ ਇੱਕੋ ਹੀ ਕਾਰਨ ਨਹੀਂ ਹੈ ਵੀ ਹਾਰਟ ਅਟੈਕ ਹੋ ਗਿਆ। ਬੇਸਿਕਲੀ ਜਿਵੇਂ ਬਲੱਡ ਪ੍ਰੈਸ਼ਰ ਵੱਧਦਾ ਹੈ ਜਾਂ ਕੰਟੀਨਿਊ ਦਵਾਈਆਂ ਜ਼ਿਆਦਾ ਖਾਂਦੇ, ਹੌਲੀ ਹੌਲੀ ਫਿਰ ਤੁਹਾਡਾ ਰੇਨਲ ਸ਼ਟਡਾਊਨ ਵੀ ਫਿਰ ਹੋਏਗਾ ਜਦੋਂ ਬੀਪੀ ਜ਼ਿਆਦਾ ਰਹੇਗਾ, ਹੈ ਨਾ?
ਰੀਨਲ ਸ਼ਟਡਾਊਨ ਡੈਫੀਨਿਟਲੀ
ਹਾਂਜੀ ਹਾਂਜੀ ਹਾਂਜੀ
ਹਾਂ
ਅਲਟੀਮੇਟਲੀ ਉਹ ਸਾਰੇ ਮਲਟੀ ਆਰਗਨਸ ਨੂੰ
ਹੋਰ
ਹਾਂ ਹਾਂ
ਇਫੈਕਟ ਕਰਦਾ, ਕਿਡਨੀਜ਼ ਨੂੰ ਵੀ ਇਫੈਕਟ ਕਰੇਗਾ।
ਤੁਹਾਡਾ ਸਟੋਰ ਐਮ ਆਈ, ਹਾਰਟ ਅਟੈਕ ਹੋਣ ਦਾ, ਸਟ੍ਰੋਕ ਹੋਣ ਦਾ
ਹਾਂ ਕਈ ਵਾਰੀ ਹਾਂ ਹਾਂ ਜਿਵੇਂ
ਸਟ੍ਰੈਸ
ਔਰ
ਸਰ ਕਈ ਵਾਰੀ ਪੇਸ਼ੈਂਟ ਕਹਿੰਦਾ ਜੀ ਮੈਨੂੰ ਕੋਈ ਪ੍ਰੋਬਲਮ ਹੀ ਨਹੀਂ ਸੀ। ਉਹ
ਹਾਂ
ਹੂੰ
ਬੇਸਿਕਲੀ ਇਹੀ ਕਾਰਨ ਕਈ ਵਾਰੀ ਹੁੰਦੇ ਨੇ, ਆਪਾਂ ਉਹਨੂੰ ਇਗਨੋਰ ਕਰ ਜਾਂਦੇ।
ਇਹ
ਸੋ ਜੀ
ਬੇਸਿਕਲੀ ਜੇ ਮੈਂ ਕਈ ਵਾਰ ਦੇਖਿਆ ਇਹਨਾਂ ਇਹਨਾਂ ਰੀਨਲ ਆਰਟਰੀ ਜਿਹੜੇ ਸਿੰਪਟਮਸ ਹੈ, ਇੱਕ ਤਾਂ ਚਲੋ ਆਪਾਂ ਮੇਨ ਮੋਸਟ ਕਾਮਨ ਆਪਾਂ ਕਹਿ ਦਿੰਦੇ ਹਾਂ ਡਿਸਨੀਆ, ਪਲਮਨਰੀ ਐਡੀਮਾ ਚਲੇ ਜਾਂਦਾ ਪੇਸ਼ੈਂਟ ਦਾ, ਹੈਡੇਕ ਵਗੈਰਾ, ਸਾਹ ਚੜਦਾ। ਨਾਲ ਜੇ ਤੁਸੀਂ ਦੇਖੋਗੇ, ਜੇ ਇਹ ਸਿੰਪਟਮਸ ਨਹੀਂ ਵੀ, ਜਿਸ ਤਰੀਕੇ ਜਿਵੇਂ ਇਹ ਪੇਸ਼ੈਂਟ ਸੀਗਾ, ਇਹਨੂੰ ਕੋਈ ਸਿੰਪਟਮਸ ਨਹੀਂ ਸੀਗੇ ਇਸ ਚੀਜ਼ ਦੇ, ਬਟ ਆਪਾਂ ਇੱਕ ਟਿਪੀਕਲ ਦੇਖਿਆ, ਇਹਦੇ ਵਿੱਚ ਥੋੜਾ ਮਾਈਲਡਲੀ ਰੇਜ਼ ਕ੍ਰੀਏਟਿਨਿਨ ਸੀਗਾ ਇਹਦਾ, ਥੋੜਾ ਐਲਬਿਊਮਿਨ ਯੂਰੀਆ ਸਟਾਰਟ ਹੋ, ਮਤਲਬ ਉਹ ਹਾਈਪਰਟੈਂਸਿਵ ਨੈਫਰੋਪੈਥੀ ਹੋ ਗਈ ਉਹਨੂੰ ਸਟਾਰਟ ਹੋਣੀ, ਤੇ ਨਾਲ ਐਲਬਿਊਮਿਨ ਨਿਕਲ ਰਿਹਾ ਸੀਗਾ ਯੂਰਿਨ ਦੇ ਵਿੱਚ, ਥੋੜਾ ਹੀਮੇਚੂਰੀਆ ਟਾਈਪ ਸੀਗਾ ਦੀ। ਬੇਸਿਕਲੀ ਆਹ ਸਪੋਰਟਿਵ ਡਾਇਗਨੋਸ ਹੈ ਕਿ ਵੀ ਆਪਾਂ ਨੂੰ ਇਹ ਰੂਲ ਆਊਟ ਕਰ ਦੇਣਾ ਕਰਨਾ ਚਾਹੀਦਾ ਕਿ ਵੀ ਚ- ਕਾਰਨ ਕੀ ਹੈ ਪੇਸ਼ੈਂਟ ਦੇ ਵਿੱਚ।
ਬਲੱਡ ਪ੍ਰੈਸ਼ਰ ਦੀ ਗੋਲੀ ਮਤਲਬ ਇੰਨੀ ਜ਼ਰੂਰੀ ਨਹੀਂ, ਨਾਲ ਨਾਲ ਉਹਦਾ ਇੱਕ ਆਪਾਂ ਨੂੰ ਕਾਰਨ ਵੀ ਮਿਲਣਾ ਚਾਹੀਦਾ ਵੀ ਕਾਰਨ ਕੀ ਹੈ, ਹਨਾ, ਵੀ ਬੀਪੀ ਸਾਡਾ ਵੱਧ ਰਿਹਾ ਤੇ ਆਪਾਂ ਕੋਈ ਨਾ ਕੋਈ ਹੋਰ ਵੀ ਕਾਰਨ ਹੋ ਸਕਦਾ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕੋਈ ਥਾਇਰਾਇਡ ਪ੍ਰੋਫਾਈਲ ਜਿਵੇਂ ਚੈੱਕ ਕਰਾਉਂਦੇ ਆਪਾਂ, ਕੋਈ ਹੋਰ ਲੈਵਲ।
ਕਾਰਨ ਕਿਉਂਕਿ ਆਪਾਂ ਆਪਾਂ ਕੀ ਦੇਖਦੇ ਹਾਂ, ਕਈ ਪੇਸ਼ੈਂਟ ਆਉਂਦੇ ਆ, ਉਹ ਤਾਂ ਕਹਿੰਦੇ ਆ ਸਾਡਾ ਲਾਈਫ ਸਟਾਈਲ ਇੰਨਾ ਅੱਛਾ ਜੀ, ਅਸੀਂ ਐਕਸਰਸਾਈਜ਼ ਕਰਦੇ ਆ, ਸਾਲਟ ਇਨਟੇਕ ਨਹੀਂ ਹੈਗਾ ਸਾਡਾ, ਅਸੀਂ ਨਾ ਨਾਨ ਵੈਜ ਡਾਈਟ ਲੈਂਦੇ, ਨਾ ਸਮੋਕਿੰਗ ਕਰਦੇ ਆ, ਪਰ ਸਾਡਾ ਬੀਪੀ ਕਿਉਂ ਹਾਈ ਹੈ? ਉਹਨਾਂ ਉਹਨਾਂ ਸਪੈਸ਼ਲੀ ਉਹ ਜਿਹੜੀ ਆਪਣੀ ਕੈਟੇਗਰੀ ਆ ਜਾਂਦੀ ਹੈ, ਉਹਨਾਂ ਦੇ ਵਿੱਚ ਆਪਾਂ ਨੂੰ ਅਦਰ ਕਾਜ਼ਿਜ਼, ਹਾਈਪਰਥਾਇਰਾਇਡਿਜ਼ਮ ਤਾਂ ਨਹੀਂ ਹੈ ਪੇਸ਼ੈਂਟ ਨੂੰ, ਠੀਕ ਹੈ, ਰੀਨਲ ਆਰਟਰੀ ਨਹੀਂ, ਰੀਨਲ ਆਰਟਰੀ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਇਹ, ਜਾਂ ਐਂਡੋਕਰਾਈਨ ਕੋਈ ਹੋਰ ਹਾਰਮੋਨਲ ਕੋਈ ਇਹੋ ਜਿਹੀ ਚੀਜ਼ ਨਹੀਂ ਹੈ, ਕੋਈ ਹੋਰ ਸ- ਕੋਈ ਟਿਊਮਰ ਐਡਰੀਨਲ ਦਾ ਜਿਵੇਂ ਡਾਕਟਰ ਸਾਹਿਬ। ਸੋ ਆਹ ਜਿਹੜੀ ਚੀਜ਼ ਹੈ, ਇਹ ਉਹ ਉਸ ਪੇਸ਼ੈਂਟ ਤੇ ਜ਼ਿਆਦਾ ਸ਼ੱਕ ਹੈ। ਕਈ ਪੇਸ਼ੈਂਟ ਤਾਂ ਹੁੰਦੇ ਜਿਵੇਂ ਓਬੀਜ਼ ਹੈ, ਹਾਈ ਉਹਨਾਂ ਦਾ ਲਾਈਫ ਸਟਾਈਲ ਹੀ ਐਵੇਂ ਦਾ ਹੈ, ਚਲੋ ਉਹਨਾਂ ਦੇ ਕੇਸ 'ਚ ਵੀ ਇਹ ਚੀਜ਼ਾਂ ਹੋ ਸਕਦੀਆਂ, ਬਟ ਉਹ ਦੂਜੇ ਕਿ ਵੀ ਚਲੋ ਉਹਨਾਂ ਦੇ ਅਦਰ ਕਾਜ਼ਿਜ਼ ਹੈ।
Family history.
but Family, ਪਰ ਇਹਨਾਂ ਕੇਸਾਂ ਕੈਟੇਗਰੀ ਸਪੈਸ਼ਲੀ ਆਪਾਂ ਨੂੰ ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ।
ਬੇਸਿਕਲੀ ਜਿਵੇਂ ਡਾਕਟਰ ਸਾਹਿਬ ਨੇ ਦੇਖੋ, ਮੇਨ ਮੋਟੋ ਪੰਜਾਬੀ ਦੇ ਵਿੱਚ ਇਹੀ ਹੈ ਵੀ ਆਪਾਂ ਜਿਸ ਮਰੀਜ਼ ਦਾ ਇੱਕ ਅੱਧੀ ਗੋਲੀ ਨਾਲ ਬੀਪੀ ਨਹੀਂ ਕੰਟਰੋਲ ਹੁੰਦਾ, ਲਗਾਤਾਰ ਜ਼ਿਆਦਾ ਰਹਿੰਦਾ ਹੈ, ਥੱਲੇ ਵਾਲਾ ਬੀਪੀ ਸੌ ਤੋਂ ਉੱਪਰ ਰਹਿੰਦਾ ਦਵਾਈ ਖਾਣ ਦੇ ਬਾਵਜੂਦ ਵੀ, ਉਹਨੂੰ ਜ਼ਰੂਰ ਸਭ ਤੋਂ ਪਹਿਲੇ ਕਿਡਨੀ ਦਾ ਡੋਪਲਰ, ਰੇਨਲ ਡੋਪਲਰ, ਉਹਦੇ ਬਾਅਦ ਜੇ ਕੋਈ ਥੋੜੀ ਬਹੁਤੀ ਵੀ ਪ੍ਰੋਬਲਮ ਆਉਂਦੀ ਤਾਂ renal C T renal angio ਕਰਵਾ ਕੇ ਜੇ ਉਹ ਨਾਰਮਲ ਨਹੀਂ ਆਉਂਦੀ ਹੈ, then ਫਿਰ ਉਹ ਤੋਂ ਬਾਅਦ ਫਿਰ ਕਾਰਡੀਓਲੋਜਿਸਟ ਨੂੰ ਜ਼ਰੂਰ ਤੁਹਾਨੂੰ ਮਿਲਣਾ ਚਾਹੀਦਾ ਤੇ ਉਹਦਾ ਫਿਰ ਪ੍ਰੋਪਰ ਤੁਹਾਡਾ ਵੇ ਤੇ ਮਤਲਬ ਪ੍ਰੋਪਰ ਤੁਹਾਡਾ ਟ੍ਰੀਟਮੈਂਟ ਹੋ ਜਾਏਗਾ ਔਰ ਤੁਸੀਂ ਸਾਰੀ ਜ਼ਿੰਦਗੀ ਵਾਸਤੇ ਹੋ ਸਕਦਾ ਦਵਾਈ ਦੀ ਜ਼ਰੂਰਤ ਹੀ ਨਾ ਪਵੇ, ਜੇ ਪਵੇਗੀ ਤਾਂ ਬਹੁਤ ਛੋਟੀ ਜਿਹੀ ਗੋਲੀ।
C T renal angio ਬਹੁਤ ਛੋਟੀ।
ਠੀਕ ਹੈ ਨਾ ਜੀ? ਹਾਂ, ਸੋ ਇਸ ਕਰਕੇ ਇਸ ਤਰ੍ਹਾਂ ਤੁਹਾਨੂੰ ਅਸੀਂ ਜਾਣਕਾਰੀ ਦਿੰਦੇ ਰਵਾਂਗੇ। ਨਮਸਕਾਰ।